ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਦੇਖੋ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਪਰਿਵਾਰ ਆਇਆ, 7 ਸਾਲ ਦਾ ਬੱਚਾ ਉਹਨਾਂ ਦੇ ਨਾਲ ਸੀ। ਤਾਂ ਇਹ ਪਰਿਵਾਰ 12 ਮਿੰਟਾਂ ਦੇ ਵਿੱਚ ਵਿੱਚ ਇਸ ਬੱਚੇ ਨੂੰ ਪਰਿਕਰਮਾ ਤੇ ਛੱਡ ਕੇ ਵਾਪਸ ਚਲਾ ਗਿਆ। ਸੀਸੀਟੀਵੀ ਤਸਵੀਰਾਂ ਬਿਆਨ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਕਾਹਲੀ ਕਾਹਲੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਉਂਦੇ ਨੇ, ਬਿਨਾਂ ਮੱਥਾ ਟੇਕੇ ਇਸ ਬੱਚੇ ਨੂੰ ਪਰਿਕਰਮਾ ਤੇ ਹੀ ਛੱਡ ਕੇ ਵਾਪਸ ਚਲੇ ਜਾਂਦੇ ਨੇ। ਦੇਖਣ ਨੂੰ ਇਹ ਲੱਗ ਰਿਹਾ ਕਿ ਬੱਚੇ ਦੇ ਇਹ ਮਾਪੇ ਨੇ ਔਰ ਇੱਕ ਔਰਤ ਹੈ, ਉਸ ਦੇ ਗੋਦੀ ਦੇ ਵਿੱਚ ਦੂਸਰਾ ਬੱਚਾ ਚੁੱਕਿਆ ਹੋਇਆ ਹੈ ਔਰ ਇਹ ਬੱਚਾ ਮਾਨਸਿਕ ਤੌਰ ਤੇ ਸਹੀ ਨਹੀਂ ਲੱਗ ਰਿਹਾ ਔਰ ਪ੍ਰਬੰਧਕਾਂ ਨੂੰ ਲਵਾਰਿਸ ਹਾਲਾਤਾਂ ਦੇ ਵਿੱਚ ਪਰਿਕਰਮਾ ਤੇ ਤੁਰਦਾ ਫਿਰਦਾ ਮਿਲਿਆ, ਜਿਸ ਤੋਂ ਬਾਅਦ ਇਸ ਬੱਚੇ ਨੂੰ ਦਫ਼ਤਰ ਦੇ ਵਿੱਚ ਲਿਜਾਇਆ ਗਿਆ। ਹੁਣ ਇਸ ਬੱਚੇ ਨੂੰ ਅੰਮ੍ਰਿਤਸਰ ਪਿੰਗਲਵਾੜਾ ਦੇ ਵਿੱਚ ਭੇਜ ਦਿੱਤਾ। ਤਾਂ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਜਿਸ ਦੇ ਪਰਨਾ ਬੰਨਿਆ ਹੋਇਆ, ਨਾਲ ਉਸ ਦੀ ਘਰਵਾਲੀ ਲੱਗ ਰਹੀ ਹੈ, ਜਿਸ ਦੀ ਗੋਦੀ ਦੇ ਵਿੱਚ ਇੱਕ ਬੱਚੀ ਚੁੱਕੀ ਹੋਈ ਹੈ ਔਰ ਇਹ ਬੱਚਾ ਉਹਨਾਂ ਦੇ ਨਾਲ ਤੁਰਦਾ ਹੋਇਆ ਦਿਖਾਈ ਦੇ ਰਿਹਾ। ਔਰ ਜਦੋਂ ਗੁਰੂ ਘਰ ਦੇ ਵਿੱਚ ਦਾਖਲ ਹੋਏ ਤਾਂ 12 ਮਿੰਟਾਂ ਦੇ ਵਿੱਚ ਵਿੱਚ ਇਸ ਬੱਚੇ ਨੂੰ ਪਰਿਕਰਮਾ ਤੇ ਹੀ ਛੱਡ ਕੇ ਇੱਥੋਂ ਵਾਪਸ ਚਲੇ ਜਾਂਦੇ ਨੇ। ਜਾਣ ਵੇਲੇ ਤਿੰਨ ਹੀ ਨੇ ਔਰ ਆਉਣ ਵੇਲੇ ਇਹ ਚਾਰ ਜਾਣੇ ਸੀ। ਤਾਂ ਪ੍ਰਬੰਧਕਾਂ ਨੇ ਇਸ ਬੱਚੇ ਨੂੰ ਲਵਾਰਿਸ ਹਾਲਾਤਾਂ ਦੇ ਵਿੱਚ ਦੇਖਿਆ, ਜੋ ਕਿ ਪਰਿਕਰਮਾ ਦੇ ਕੋਲ ਖੜਾ ਸੀ, ਤਾਂ ਇਸ ਨੂੰ ਦਫ਼ਤਰ ਦੇ ਵਿੱਚ ਲਿਜਾਇਆ ਗਿਆ, ਖਵਾਇਆ ਪਿਆਇਆ ਗਿਆ, ਉਸ ਤੋਂ ਬਾਅਦ ਅੰਮ੍ਰਿਤਸਰ ਪਿੰਗਲਵਾੜਾ ਦੇ ਵਿੱਚ ਭੇਜ ਦਿੱਤਾ। ਤਾਂ ਇਹ ਉਹ ਬੇਦਰਦ ਮਾਪੇ ਨੇ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਤੇ ਹੀ ਛੱਡ ਦਿੱਤਾ, ਬਿਨਾਂ ਮੱਥਾ ਟੇਕੇ, ਬਿਨਾਂ ਆਪਣਾ ਬੱਚਾ ਲਏ ਇਹ ਵਾਪਸ ਪਰਤਦੇ ਹੋਏ ਨਜ਼ਰ ਆ ਰਹੇ ਨੇ।